ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਹੋਰ ਕਿਵੇਂ ਹੋ, ਠੀਕ ਹੋ? ਆਪਾਂ ਵੀ ਠੀਕ ਹਾਂ ਜੀ। ਤੇ ਆਪਾਂ ਇੱਧਰ ਕਰਨ ਲੱਗੇ ਹਾਂ ਪਾਰਕ ਦੀ ਸਫਾਈ। ਦੇਖੋ ਜੀ, ਪਾਰਕ ਆਪਣਾ ਛੋਟਾ ਜਿਹਾ। ਇੱਧਰ ਆਪਾਂ ਜਾਮਣਾਂ ਬੀਜੀਆਂ ਹੋਈਆਂ। ਤੇ ਲਓ ਜੀ, ਆਪਾਂ ਇਹ ਵਿੱਚੋਂ ਮਾੜਾ ਮੋਟਾ ਜਿਹਾ ਕੱਖ ਕੰਡਾ ਜਿਹਾ ਇਹਦੇ ਕੱਢਦੇ ਹਾਂ, ਲੋਟ ਕਰਦੇ ਹਾਂ। ਤੇ ਆਹ ਹੋ ਗਿਆ ਜੀ ਕਿੰਨੂ ਦਾ ਬੂਟਾ ਨਿੱਕਾ ਜਿਹਾ। ਇੱਕ ਇੱਧਰ ਜਾਮਣ ਖੜੀ ਆ। ਆਹ ਅਮਰੂਦ ਹੋ ਗਿਆ ਜੀ ਆਪਣਾ। ਤੇ ਲਓ ਜੀ, ਇੱਧਰ ਆਪਣੀ ਹੋ ਗਈ ਅੰਗੂਰਾਂ ਦੀ ਵੇਲ। ਇਹ ਆਪਾਂ ਇੱਧਰ ਜੰਗਲੇ ਤੇ ਚੜ੍ਹਾਤੀ ਸੀ, ਇਸ ਤਰੀਕੇ ਨਾਲ ਚੜ੍ਹਾਤੀ ਜੀ ਉੱਪਰ ਆਪਾਂ ਇਹਦੇ ਤੇ। ਤੇ ਲਓ ਜੀ, ਇੱਧਰ ਆਪਾਂ ਬਣਾਉਣ ਲੱਗੇ ਹਾਂ ਆਲੂ ਚੌਲਾਂ ਦੀ ਸਬਜ਼ੀ। ਇਹ ਆਪਾਂ ਚੌਲੇ ਲੈ ਲਏ ਜੀ, ਆਲੂ ਲੈ ਲਏ, ਪਿਆਜ਼ ਤੇ ਟਮਾਟਰ। ਤੇ ਲਓ ਜੀ, ਆਪਾਂ ਇੱਧਰ ਬਣਾ ਚੀਰਨ ਲੱਗੇ ਹਾਂ ਆਲੂ। ਤੇ ਲਓ ਜੀ, ਇੱਧਰ ਆਪਾਂ ਆਲੂ ਛਿੱਲ ਲਏ ਤੇ ਹੁਣ ਆਪਾਂ ਚੌਲੇ ਚੀਰਨ ਦੀ ਤਿਆਰੀ ਕਰਦੇ ਹਾਂ ਜੀ। ਇਹਦੀ ਆਪਾਂ ਬਣਾਵਾਂਗੇ ਜੀ ਸੁੱਕੀ ਸਬਜ਼ੀ। ਰੋਜ਼ ਦਾਲਾਂ ਖਾ ਖਾ ਕੇ ਮਨ ਅੱਕ ਗਿਆ ਜੀ, ਸੋਚਿਆ ਵੀ ਅੱਜ ਸੁੱਕੀ ਸਬਜ਼ੀ ਬਣਾ ਲੈਂਦੇ ਹਾਂ। ਤੇ ਲਓ ਜੀ, ਆਪਾਂ ਇੱਧਰ ਕੜਾਹੀਆ ਰੱਖ ਲਿਆ ਗੈਸ ਤੇ, ਤੇ ਆਪਾਂ ਇਹ 'ਚ ਤਾਂ ਪਾ ਰਹੇ ਹਾਂ ਤੇਲ। ਤੇ ਲਓ ਜੀ, ਆਪਾਂ ਇਹਦੇ ਵਿੱਚ ਜੀਰਾ ਪਾਤਾ।
ਪੇਸਟ ਤਿਆਰ ਕਰ ਲਿਆ। ਇੱਧਰ ਆਪਾਂ ਹਰੀਆਂ ਮਿਰਚਾਂ ਪੀਸ ਕੇ ਪਾ ਲਈਆਂ, ਪੇਸਟ ਬਣਾ ਲਿਆ ਹਰੀਆਂ ਮਿਰਚਾਂ ਦਾ। ਇੱਧਰ ਆਪਾਂ ਟਮਾਟਰਾਂ ਦਾ ਪੇਸਟ ਬਣਾ ਲਿਆ। ਲਓ ਜੀ, ਆਪਾਂ ਇਹਦੇ ਵਿੱਚ ਪੇਸਟ ਵੀ ਪਾਤਾ ਟਮਾਟਰਾਂ ਦਾ ਤੇ ਮਸਾਲਾ ਆਪਣਾ ਬਣ ਕੇ ਤਿਆਰ ਆ। ਆਪਾਂ ਇਹਦੇ ਵਿੱਚ ਹੁਣ ਪਾਉਣੇ ਆ। ਤੇ ਲਓ ਜੀ, ਆਪਾਂ ਇਹ 'ਚ ਪਾਤਾ ਲੂਣ ਮਿਰਚ ਪਾਤਾ ਤੇ ਆਪਾਂ ਇਹਨੂੰ ਹਿਲਾ ਦੀ ਮਾੜਾ ਜਿਹਾ। ਤੇ ਆਪਾਂ ਇਹਦੇ ਵਿੱਚ ਸਬਜ਼ੀ ਪਾਤੀ, ਆਲੂ ਚੌਲੇ। ਤੇ ਲਓ ਜੀ, ਇੱਧਰ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਆਲੂ ਚੌਲਿਆਂ ਦੀ ਬਹੁਤ ਹੀ ਵਧੀਆ ਬਣ ਗਈ ਸਬਜ਼ੀ ਸੁੱਕੀ।